ਅਤੇ ਹੁਣ ਖਬਰਾਂ ਵਿਸਥਾਰ ਨਾਲ। ਅਮਨਦੀਪ ਹਸਪਤਾਲ ਨੇ ਉਜਾਲਾ ਸਿਗਨਸ ਨਾਲ ਮਿਲ ਕੇ ਇੱਕ ਬੇਮਿਸਾਲ ਮੈਡੀਕਲ ਸਫਲਤਾ ਹਾਸਲ ਕੀਤੀ ਹੈ, ਜਿਸ ਵਿੱਚ ਵਿਸ਼ਵ ਵਿੱਚ ਪਹਿਲੀ ਵਾਰ ਇੱਕ ਵਿਸ਼ੇਸ਼ ਤੌਰ ਤੇ ਡਿਜ਼ਾਈਨ ਕੀਤੇ ਗਏ ਕਸਟਮ ਮੇਡ ਇਮਪਲਾਂਟ ਦੀ ਵਰਤੋਂ ਕਰਕੇ ਗੰਭੀਰ ਰੂਪ ਨਾਲ ਖਰਾਬ ਹੋਈ ਉੱਪਰਲੀ ਲੱਤ ਦੀ ਹੱਡੀ ਦਾ ਪੁਨਰਗਠਨ ਕੀਤਾ ਗਿਆ। 71 ਸਾਲ ਦੇ ਮਰੀਜ਼ 2012 ਵਿੱਚ ਹੋਏ ਇੱਕ ਹਾਦਸੇ ਤੋਂ ਬਾਅਦ ਪਿਛਲੇ ਇੱਕ ਦਹਾਕੇ ਤੋਂ ਵੀ ਵੱਧ ਸਮੇਂ ਤੋਂ ਮੁਸੀਬਤਾਂ ਝੱਲ ਰਹੇ ਸਨ। ਉਹਨਾਂ ਦੀ ਲੱਤ ਦੀ ਹੱਡੀ ਨੂੰ ਪਹਿਲਾਂ ਮੈਟਲ ਪਲੇਟ ਨਾਲ ਜੋੜਿਆ ਗਿਆ ਸੀ, ਪਰ ਬਾਅਦ ਵਿੱਚ ਇਹ ਮੁੜ ਟੁੱਟ ਗਈ ਅਤੇ ਸੰਕਰਮਿਤ ਹੋ ਗਈ, ਜਿਸ ਕਾਰਨ ਇਮਪਲਾਂਟ ਨੂੰ ਹਟਾਉਣਾ ਪਿਆ। ਅਮਨਦੀਪ ਹਸਪਤਾਲ ਦੀ ਮਾਹਿਰ ਟੀਮ ਨੇ ਇੱਕ ਵਿਲੱਖਣ ਸਰਜਰੀ ਦੀ ਯੋਜਨਾ ਬਣਾਈ, ਜਿਸ ਵਿੱਚ ਮਰੀਜ਼ ਦੀ ਲੱਤ ਦੀ ਬਣਤਰ ਦੇ ਅਨੁਸਾਰ ਵਿਸ਼ੇਸ਼ ਤੌਰ ਤੇ ਬਣਾਏ ਗਏ ਕਸਟਮ ਮੇਡ ਇਮਪਲਾਂਟ ਦੀ ਵਰਤੋਂ ਕੀਤੀ ਗਈ। ਇਸ ਨੇ ਖਰਾਬ ਹੋਈ ਹੱਡੀ ਨੂੰ ਪੁਨਰਜਨਨ ਕਰਨ, ਲੱਤ ਦੀ ਸਹੀ ਲੰਬਾਈ ਅਤੇ ਸੰਪਰਕ ਨੂੰ ਬਹਾਲ ਕਰਨ ਅਤੇ ਸਥਿਰਤਾ ਤੇ ਤਾਕਤ ਨੂੰ ਵਾਪਸ ਲਿਆਉਣ ਵਿੱਚ ਮਦਦ ਕੀਤੀ। ਸਰਜਰੀ ਤੋਂ ਬਾਅਦ ਮਰੀਜ਼ ਨੂੰ ਦਰਦ ਤੋਂ ਕਾਫੀ ਰਾਹਤ ਮਿਲੀ ਅਤੇ ਉਹ ਮੁੜ ਤੋਂ ਆਰਾਮ ਨਾਲ ਚੱਲਣ ਫਿਰਨ ਦੇ ਸਮਰੱਥ ਹੋ ਗਏ। ਮੁੱਖ orthopaedic surgeon, Amandeep group of hospitals, doctor Avtar Singh ਨੇ ਕਿਹਾ ਕਿ ਇਹ ਸੱਚਮੁੱਚ ਵਿਸ਼ਵ ਵਿੱਚ ਆਪਣੀ ਕਿਸਮ ਦੀ ਪਹਿਲੀ ਸਰਜਰੀ ਹੈ। Consultant hip and knee surgeon doctor Baba ji Thorat ਨੇ ਕਿਹਾ ਕਿ ਇਹ ਸਫਲ ਸਰਜਰੀ ਸਾਬਤ ਕਰਦੀ ਹੈ ਕਿ ਹੁਣ ਸਭ ਤੋਂ ਜਟਿਲ ਲੱਤ ਦੀ ਹੱਡੀ ਦੀਆਂ ਸਮੱਸਿਆਵਾਂ ਦਾ ਇਲਾਜ ਇੱਥੇ ਅੰਮ੍ਰਿਤਸਰ ਵਿੱਚ ਹੀ ਕੀਤਾ ਜਾ ਸਕਦਾ ਹੈ।
ਪੇਸ਼ੈਂਟ, ਜਿਸ ਤਰ੍ਹਾਂ ਮੈਂ ਤੁਹਾਨੂੰ ਦਿਖਾਇਆ ਕਿ 71 ਇਅਰਸ ਮੇਲ ਔਰ ਪਿਛਲੇ 12-13 ਸਾਲਾਂ ਤੋਂ ਹੱਡੀ ਟੁੱਟਣ ਦੇ ਬਾਅਦ ਉਹਨਾਂ ਦੇ ਮਲਟੀਪਲ ਆਪਰੇਸ਼ਨਸ ਹੋਏ। ਉਹ ਅਨਫੋਰਚੂਨੇਟਲੀ ਉਹਨਾਂ ਦੇ ਆਪਰੇਸ਼ਨਸ ਫੇਲ ਹੁੰਦੇ ਰਹੇ ਤੇ ਉਹਨਾਂ ਦੀ ਹੱਡੀ ਦੇ ਵਿੱਚ ਗੈਪ ਆ ਗਿਆ ਕਾਫੀ ਸਾਰਾ, 2-3 ਇੰਚ, ਔਰ ਉਹਦੇ ਨਾਲ ਨਾਲ ਉਹਨਾਂ ਦਾ ਗੋਡੇ ਦਾ ਜੋੜ ਵੀ ਜਿਹੜਾ ਉਹ ਖਰਾਬ ਹੋ ਗਿਆ ਔਰ ਪੇਨਫੁਲ ਹੋ ਗਿਆ, ਦਰਦ ਹੋਣ ਲੱਗ ਗਈ। ਸੋ ਪੇਸ਼ੈਂਟ ਜਿਹੜੇ ਸੀ ਉਹ ਤੁਰ ਨਹੀਂ ਸੀ ਸਕਦੇ। ਜੇ ਉਹ ਤੁਰਨਾ ਸੀ ਤਾਂ ਇੱਕ ਲੱਤ ਤੇ ਤੁਰਨਾ ਪੈਂਦਾ ਸੀ ਵਾਕਰ ਲੈ ਕੇ। ਸੋ ਇਹਦੇ 'ਚ ਜਿਹੜੇ ਆਮ ਪੁਰਾਣੇ ਜਿਹੜੇ ਇਲਾਜ ਹੁੰਦੇ ਸੀ, ਉਹਦੇ 'ਚ ਤਾਂ ਇਹ ਹੁੰਦਾ ਸੀ ਕਿ ਪਹਿਲਾਂ ਹੱਡੀ ਜੋੜਨ ਦਾ ਆਪਰੇਸ਼ਨ ਕੀਤਾ ਜਾਏ। ਇਹੋ ਜਿਹੀ ਹੱਡੀ ਨੂੰ ਜੋੜਦਿਆਂ ਜੋੜਦਿਆਂ ਤਕਰੀਬਨ 1 ਸਾਲ ਲੱਗ ਜਾਂਦਾ ਔਰ ਜਦੋਂ ਹੱਡੀ ਜੁੜ ਜਾਏ ਤਾਂ ਫਿਰ ਉਹਦਾ ਗੋਡਾ ਬਦਲਣ ਦਾ ਆਪਰੇਸ਼ਨ ਜਿਹੜਾ ਹੈ, ਉਹਦੀ ਪੋਸੀਬਿਲਿਟੀ ਹੁੰਦੀ ਹੈ, ਉਹ ਫਿਰ ਸਾਲ ਬਾਅਦ ਬਦਲਣਾ ਪੈਂਦਾ। ਪਰ ਜਦੋਂ ਇਹ ਹੱਡੀ ਜੋੜਨ ਦੇ ਇਹੋ ਜਿਹੇ ਮਰੀਜ਼ਾਂ 'ਚ ਆਪਰੇਸ਼ਨ ਕੀਤੇ ਜਾਂਦੇ ਆ ਤਾਂ ਉਹਦੇ ਫੇਲਿਅਰ ਦੇ ਚਾਂਸਸ ਫਿਰ ਕਾਫੀ ਜ਼ਿਆਦਾ ਹੁੰਦੇ ਆ ਔਰ ਪਸ ਪੈਣ ਦੇ ਚਾਂਸਸ ਵੀ ਕਾਫੀ ਜ਼ਿਆਦਾ ਹੁੰਦੇ। ਸੋ ਇੱਕ ਨਵੀਂ ਟੈਕਨੋਲੋਜੀ ਜਿਹੜੀ ਹੈ ਉਹ ਹੁਣ ਆ ਗਈ ਹੋਈ ਹੈ ਇਹੋ ਜਿਹੇ ਮਰੀਜ਼ਾਂ ਦਾ ਇਲਾਜ ਕਰਨ ਲਈ। ਉਹਨੂੰ 3D technology ਕਿਹਾ ਜਾਂਦਾ, 3D printing technology. ਉਹਦੇ 'ਚ ਪ੍ਰੋਸੈਸ ਇਹ ਹੁੰਦਾ ਕਿ ਮਰੀਜ਼ ਦੇ ਜਿਹੜਾ ਅੰਗ ਟੁੱਟਾ ਹੋਵੇ, ਨਾ ਜੁੜ ਰਿਹਾ ਹੋਵੇ ਜਾਂ ਗੋਡਾ ਖਰਾਬ ਹੋਵੇ, ਉਹਦਾ ਇੱਕ 3 ਡਾਈਮੈਂਸ਼ਨਲ CT scan ਕਰਾਇਆ ਜਾਂਦਾ ਔਰ ਇੰਡੀਆ ਦੇ ਵਿੱਚ ਦੋ ਤਿੰਨ ਜਗ੍ਹਾ ਤੇ ਉਹ ਲੈਬਸ ਲੱਗੀਆਂ ਹੋਈਆਂ ਜਿਹੜੀਆਂ CT scan ਨੂੰ ਕਨਵਰਟ ਕਰ ਦਿੰਦੀਆਂ ਇੱਕ 3D model ਦੇ ਵਿੱਚ। ਸੋ ਉਹ 3D model ਤਿਆਰ ਹੋ ਕੇ ਨਾ ਉਹ ਹਸਪੀਟਲਸ 'ਚ ਆ ਜਾਂਦਾ। ਫਿਰ ਉਹ ਅਸੀਂ ਉਹਦੇ 'ਚ ਜੇ ਸਾਨੂੰ ਕੋਈ ਚੇਂਜ ਦੀ ਲੋੜ ਹੋਵੇ, ਉਹ ਫਿਰ ਮਾਡਲ ਵਾਪਸ ਭੇਜ ਕੇ ਉਹਨਾਂ ਕੋਲ ਫਿਰ ਚੇਂਜ ਕਰਾਈਦਾ। ਸੋ ਅਲਟੀਮੇਟਲੀ 3D model ਜਿਹੜਾ ਹੈ, ਉਹ ਜਦੋਂ ਡਾਕਟਰ ਦੀ ਤਸੱਲੀ ਹੋ ਜਾਏ ਵੀ ਇਹ 3D model ਇਹਦੇ ਲਈ ਠੀਕ ਹੈ, ਜਿਸ ਤਰ੍ਹਾਂ ਮੈਂ ਤੁਹਾਨੂੰ ਪਹਿਲਾਂ ਸਕਰੀਨ ਤੇ ਦਿਖਾ ਚੁੱਕਾ, ਉਹ ਫਿਰ ਮਾਡਲ ਜਿਹੜਾ ਹੈ ਉਹ ਅਸਲੀ ਬਣਾ ਕੇ ਸਾਨੂੰ ਭੇਜ ਦਿੰਦੇ ਆ, ਜਿਹੜਾ ਮਰੀਜ਼ ਦੇ ਵਿੱਚ ਅਸੀਂ ਇੰਪਲਾਂਟ ਕਰਨਾ ਹੈ, ਜਿਸ ਤਰ੍ਹਾਂ ਤੁਸੀਂ ਦੇਖਿਆ ਅੱਗੇ। ਸੋ ਉਹ ਮਾਡਲ ਜਿਹੜਾ ਉਹ ਆਪਰੇਸ਼ਨ ਕਰਕੇ ਤੇ ਜਿੱਥੇ ਕੋਈ ਹੱਡੀ ਦੇ ਵਿੱਚ ਡਿਫੈਕਟ ਹੋਵੇ ਜਾਂ ਹੱਡੀ ਛੋਟੀ ਹੋਵੇ ਜਾਂ ਕਿਸੇ ਦਾ ਜੋੜ ਬਹੁਤ ਜ਼ਿਆਦਾ ਖਰਾਬ ਹੋਇਆ ਹੋਵੇ ਤੇ ਉੱਥੇ ਆਮ ਜਿਹੜੇ ਜੋੜ ਪਾਈਦੇ ਉਹ ਨਾ ਪੈ ਸਕਦੇ ਹੋਣ, ਫਿਰ ਉਹਦੇ 'ਚ 3D printed implant ਹੁਣ ਉਹ ਇੰਡੀਆ 'ਚ ਬਣਨੇ ਸ਼ੁਰੂ ਹੋ ਗਏ। ਸੋ ਉਹ ਵਾਲਾ ਇੰਪਲਾਂਟ ਜਿਹੜਾ ਹੈ ਉਹ ਇਸ ਮਰੀਜ਼ ਦੇ ਵਿੱਚ ਪਾਇਆ ਗਿਆ। ਜਿਹੜੇ ਮਰੀਜ਼ ਦੀ ਤੁਹਾਨੂੰ ਸਾਰੀ ਅਸੀਂ ਦਿਖਾਈ ਹੈ ਸਰਜਰੀ, ਜਾਂ ਉਸ ਤੋਂ ਪਹਿਲਾਂ ਜਾਂ ਬਾਅਦ, ਇਹ ਇੱਕ ਬੜਾ ਯੂਨੀਕ ਕੰਬੀਨੇਸ਼ਨ ਹੈ ਕਿ ਹੱਡੀ ਵੀ ਨਹੀਂ ਜੁੜ ਰਹੀ ਔਰ ਜੋੜ ਵੀ ਖਰਾਬ ਹੈ। ਸੋ ਜਾਂ ਤਾਂ ਤੁਸੀਂ ਪੁਰਾਣੇ ਇਲਾਜ ਦੇ ਨਾਲ ਚੱਲੇ ਰਹੋ, ਡੇਢ ਦੋ ਸਾਲ ਲਗਾਈ ਜਾਓ, ਮਰੀਜ਼ ਦੇ ਮਲਟੀਪਲ ਆਪਰੇਸ਼ਨ ਕਰੀ ਜਾਓ, ਬਟ ਜੇ ਲੇਟੈਸਟ ਟੈਕਨੋਲੋਜੀ ਯੂਜ਼ ਕਰਨੀ ਹੈ, ਫਿਰ ਇਹ 3D printing plus joint replacement, ਉਹ ਰੋਬੋਟਿਕ ਟੈਕਨੀਕ ਦੇ ਨਾਲ। ਸੋ ਇਸ ਮਰੀਜ਼ ਦੇ ਵਿੱਚ ਅਸੀਂ ਇਹ ਨਵੀਆਂ ਦੋ ਟੈਕਨੀਕਸ ਯੂਟਿਲਾਈਜ਼ ਕੀਤੀਆਂ। 3D printed implant ਪਾਇਆ, ਜਿਹਦੇ ਨਾਲ ਉਹਨਾਂ ਦੀ ਹੱਡੀ ਜਿਹੜੀ ਹੈ ਉਹ ਜੁੜ ਗਈ, ਜਿਹੜਾ ਉਹਦੇ 'ਚ ਗੈਪ ਸੀ ਉਹ ਖਤਮ ਹੋ ਗਿਆ, ਔਰ ਫਿਰ ਉਸੇ ਆਪਰੇਸ਼ਨ ਦੇ ਦੌਰਾਨ ਰੋਬੋਟਿਕ ਟੈਕਨੋਲੋਜੀ ਦੇ ਜ਼ਰੀਏ ਉਹਨਾਂ ਦਾ ਗੋਡਾ ਵੀ ਪਾ ਦਿੱਤਾ ਗਿਆ। ਸੋ ਡਾਕਟਰ ਬਾਬਾ ਜੀ ਨੇ ਸਾਰਾ ਲਿਟਰੇਚਰ ਜਿਹੜਾ ਨਾ ਉਹ ਸਰਚ ਕੀਤਾ ਵੀ ਐਦਾਂ ਦੇ ਕੇਸ ਕਿਤੇ ਹੋਰ ਵੀ ਰਿਪੋਰਟਡ ਨੇ, ਕਿਉਂਕਿ ਜਦੋਂ ਵੀ ਇਹੋ ਜਿਹੇ ਕੇਸ ਅਸੀਂ ਕਰਦੇ ਹਾਂ ਨਾ ਕਿਸੇ ਵੀ ਹਸਪਤਾਲ 'ਚ, ਤਾਂ ਉਹਨੂੰ ਰਿਪੋਰਟ ਕਰੀਦਾ ਵਰਲਡ ਲਿਟਰੇਚਰ ਵਾਸਤੇ, ਤਾਂ ਕਿ ਬਾਕੀਆਂ ਨੂੰ ਵੀ ਪਤਾ ਲੱਗੇ। ਸੋ ਸਾਨੂੰ ਵਰਲਡ ਲਿਟਰੇਚਰ ਦੇ ਵਿੱਚ ਕੋਈ ਵੀ ਐਦਾਂ ਦਾ ਮਰੀਜ਼ ਨਹੀਂ ਮਿਲਿਆ ਜਿਹਦੀ ਅੱਗੇ ਐਦਾਂ ਦੀ ਸਰਜਰੀ ਹੋਈ ਹੋਵੇ। So it's a matter of proud, ਸਾਨੂੰ ਮਾਣ ਹੈ ਇਸ ਚੀਜ਼ ਦਾ ਕਿ ਅਸੀਂ ਇਸ ਤਰ੍ਹਾਂ ਦਾ ਆਪਰੇਸ਼ਨ ਆਪਣੇ ਸ਼ਹਿਰ ਦੇ ਵਿੱਚ ਕਰ ਪਾਏ। It's not a record kind of, ਇਹਦੇ 'ਚ ਕੋਈ ਮੈਡਲ ਨਹੀਂ ਮਿਲਣਾ ਹੁੰਦਾ। ਲਿਟਰੇਚਰ ਜਿਹੜਾ ਨਾ ਉਹ ਆਪਣੇ ਹਿਸਾਬ ਨਾਲ ਚੱਲਦਾ ਹੈ। ਅਸੀਂ ਕੋਈ ਇਸ ਤਰ੍ਹਾਂ ਦਾ ਯੂਨੀਕ ਕੇਸ ਕਰੀਏ ਤੇ ਸਰਜਨ ਨੂੰ ਬੜੀ ਖੁਸ਼ੀ ਮਿਲਦੀ ਹੈ ਯਾਰ ਕਿ ਮੈਂ ਇਸ ਮਰੀਜ਼ ਦੀ ਇਹ ਮੁਸ਼ਕਲ ਹੱਲ ਕਰ ਪਾਇਆ। ਉਸ ਕੇਸ ਨੂੰ ਅਸੀਂ ਵਰਲਡ ਲਿਟਰੇਚਰ ਦੇ ਵਿੱਚ ਰਿਪੋਰਟ ਕਰ ਦੇਣਾ। ਉਹ ਜਿਹੜੇ ਵੱਡੇ ਵੱਡੇ ਜਰਨਲਸ ਹੁੰਦੇ ਆ, ਉਹਨਾਂ 'ਚ ਕੇਸ ਰਿਪੋਰਟ ਆ ਜਾਊਗੀ। ਕੇਸ ਰਿਪੋਰਟ ਹੋ ਗਿਆ, ਫਿਰ ਕਿਸੇ ਵੀ ਸਰਜਨ ਨੂੰ, ਫਰਜ਼ ਕਰੋ ਐਦਾਂ ਦਾ ਮਰੀਜ਼ ਉਹਨੂੰ ਆਂਦਾ ਹੈ ਉਹਦੇ ਕੋਲ ਇਲਾਜ ਕਰਾਉਣ, ਉਹ ਲਿਟਰੇਚਰ ਨੂੰ ਸਰਚ ਕਰਦੇ ਆ। ਸੋ ਜੇ ਸਾਡਾ ਪੇਪਰ ਪਬਲਿਸ਼ ਹੋ ਕੇ ਅਵੇਲੇਬਲ ਹੋ ਜਾਂਦਾ ਆਨਲਾਈਨ ਅੱਜਕੱਲ੍ਹ,
ਜਿਸੇ ਜਰਨਲਸ ਪਬਲਿਸ਼।
ਹਾਂ, then he can get guidance from our literature. ਅਸੀਂ ਆਪਣੇ ਪੇਪਰ 'ਚ ਸਾਰੀ ਇਹ ਜੋ ਅਸੀਂ ਯੂਜ਼ ਕੀਤਾ ਨਾ ਸਾਰਾ ਪ੍ਰੋਸੀਜਰ, ਉਹ ਪਬਲਿਸ਼ ਕਰ ਦਈਦਾ, ਤਾਂ ਕਿ ਅਗਲੇ ਨੂੰ, ਸਪੋਜ਼ ਕਿਸੇ ਹੋਰ ਕੰਟਰੀ 'ਚ ਇੱਦਾਂ ਦਾ ਮਰੀਜ਼ ਕਿਸੇ ਡਾਕਟਰ ਸਾਹਿਬ ਕੋਲ ਆਉਂਦਾ ਤੇ ਉਹ he can get reference and ਉਹਦੇ ਹਿਸਾਬ ਨਾਲ ਉਹ ਪੇਸ਼ੈਂਟ ਦੀ ਟ੍ਰੀਟਮੈਂਟ ਪਲਾਨ ਕਰ ਸਕਦੇ ਆ।